ਹਾਂਜੀ ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਭਾਈ ਜਗਜੀਤ ਸਿੰਘ।
ਜਥੇਦਾਰ ਜੀ, ਇਸ ਟਾਈਮ ਆਪਾਂ ਲਾਈਵ ਸ਼ੋਅ ਕਰ ਰਹੇ ਹਾਂ ਤੇ ਇੱਕ ਵੀਡੀਓ ਆਈ ਮੇਰੇ ਕੋਲ।
ਹਾਂਜੀ, ਮੈਂ ਦੇਖਦਾ ਸੀਗਾ ਜੀ, ਦੇਖਦਾ ਸੀ।
ਹਾਂਜੀ, ਇੱਕ ਵੀਡੀਓ ਆਈ ਤੁਹਾਡੇ ਸ਼ਹਿਰ ਦੀ ਤੇ ਮੈਂ ਚਾਹੁੰਦਾ ਵੀ ਉਹ ਕੀ ਸੱਚਾਈ, ਬੜੀ ਟਿਕਟੋਕ ਤੇ ਬਾਹਰ ਲੋਕ ਕਰ ਰਹੇ ਨੇ, ਕੀ ਸੱਚਾਈ ਹੈ, ਕੀ ਹੋਇਆ ਜੀ ਉੱਥੇ?
ਹਾਂਜੀ।
ਤੁਸੀਂ ਤੇ ਮਤਲਬ ਭੈੜੇ ਹੀ ਖਾਲਿਸਤਾਨੀ ਆ, ਪੰਥਕ ਆ, ਇਹ ਕੀ ਰੌਲਾ ਪੈ ਗਿਆ ਜੀ?
ਉਹ ਆਪਣੇ ਭਾਜੀ ਕੱਲ ਸ਼ਾਮ ਦੀ ਗੱਲ ਆ।
ਹੂੰ।
ਗੁਰੂ ਤੇਗ ਬਹਾਦਰ ਗੁਰਦੁਆਰਾ ਸਾਹਿਬ ਤੋਂ ਬੰਦੇ ਬੈਨ ਕੀਤੇ ਹੋਆ, ਉੱਥੇ ਖੱਪ ਖੁੱਪ ਪਾਉਂਦੇ ਸੀਗੇ ਪਿਛਲੇ ਸਾਲ।
ਹਾਂਜੀ।
ਤੇ ਉਹ ਬੈਨ ਕੀਤੇ ਉਹ ਬੰਦੇ ਤਿੰਨ ਆਏ ਤੇ ਕਹਿੰਦੇ ਵੀ ਬਾਹਰ ਆ ਕੇ ਧੱਕੇ ਨਾਲ ਵੀ ਅਸੀਂ ਜੀ ਝੰਡੇ ਲਾਉਣੇ ਆ।
ਅੱਛਾ ਜੀ।
ਖਾਲਿਸਤਾਨ ਦੇ।
ਜੀ।
ਇਹ ਜਦੋਂ ਨਗਰ ਕੀਰਤਨ ਹੁੰਦਾ ਉਦੋਂ ਆਪਣੇ ਆਪਣੀ ਜਿੱਦਾਂ ਵੀ ਦੱਸਣਾ ਹੁੰਦਾ ਵੀ ਅਸੀਂ ਆਹ ਕੁਛ ਕਰਦੇ ਹਾਂ ਤਾਂ ਅਸੀਂ ਆਹ ਕੁਛ ਕਰਦੇ ਹਾਂ, ਅੱਗਿਓਂ ਕੋਈ ਸੇਵਾ ਨਹੀਂ, ਕੋਈ ਲੈਣ ਨਹੀਂ, ਕੋਈ ਦੇਣ ਨਹੀਂ। ਉਹਨਾਂ ਨੂੰ ਕਿਹਾ ਵੀ ਅਸੀਂ ਜਿਹੜੇ ਝੰਡੇ ਆ ਉਹ ਅਸੀਂ ਆਪ ਸਾਡੇ ਕੋਲ ਹੈਗੇ ਆ, ਅਸੀਂ ਆਪੇ ਲਾ ਦੇਣੇ ਆ।
ਹੂੰ।
ਨਹੀਂ ਜੀ, ਅਸੀਂ ਲਾਉਣੇ ਆ।
ਅੱਛਾ ਜੀ।
ਅਸੀਂ ਕਿਹਾ ਵੀ ਤੁਸੀਂ, ਉਹ ਭਾਜੀ ਗੁਰਨਾਮ ਸਿੰਘ ਪ੍ਰਧਾਨ ਸਾਹਿਬ, ਮੈਂ ਤੇ ਹੋਰ ਬੰਦੇ ਅੰਦਰ ਬੈਠੇ ਸੀਗੇ ਤੇ ਉਹ ਕਹਿੰਦੇ ਵੀ ਰਾਜਾ ਆਇਓ ਮਾੜਾ ਜਿਹਾ, ਵੀ ਏਦਾਂ ਖੱਪ ਪਾਉਂਦੇ ਬਾਹਰ ਆ ਕੇ।
ਅੱਛਾ ਜੀ।
ਤੇ ਮੈਂ ਜਾ ਕੇ ਉਹਨਾਂ ਨੂੰ ਇਹ ਵੀ ਗੱਲ ਕਹੀ ਵੀ ਝੰਡੇ ਅਸੀਂ ਲਾ ਦੇਣੇ ਆ, ਵੀ ਇਹਦੇ ਵਿੱਚ ਕੋਈ ਦੋ ਰਹਿਵਾਂ ਨਹੀਂ, ਤੁਹਾਡੇ ਝੰਡੇ ਵੀ ਲੱਗਦੇ ਰਹੇ ਆ, ਤੁਹਾਡੇ ਬੈਨਰ ਵੀ ਲੱਗਦੇ ਰਹੇ ਆ ਤੁਹਾਨੂੰ ਬੱਸਾਂ ਵੀ ਦਿੰਦੇ ਰਹੇ ਆ, ਤੁਹਾਨੂੰ ਮਾਇਕ ਮਦਦ ਵੀ ਦਿੰਦਾ ਰਿਹਾ ਮੈਂ।
ਹੂੰ। ਜੀ।
6 ਸਾਲ ਗੁਰਦੁਆਰੇ ਦਾ ਮੈਂ ਮੁਖੀ ਹੋਣ ਦੇ ਨਾਤੇ ਤੇ ਮੈਂ ਨਾਂ ਲੈ ਕੇ ਉੱਥੇ ਗੱਲ ਕਹੀ ਸਾਰੀ ਵੀ ਤੁਹਾਡਾ ਸਾਰਾ ਕੁਛ ਹੀ ਲੱਗਦਾ ਰਿਹਾ।
ਹੂੰ।
ਹੁਣ ਇਹ ਤੁਹਾਡੀਆਂ ਕਰਤੂਤਾਂ ਕਰਕੇ ਤੁਹਾਡਾ ਇੱਥੇ ਕੁਛ ਵੀ ਨਹੀਂ ਲੱਗਣਾ।
ਹੂੰ।
ਰਹੀ ਗੱਲ ਖਾਲਿਸਤਾਨ ਦੇ ਝੰਡਿਆਂ ਦੀ, ਸਾਡੇ ਕੋਲ 100-150 ਝੰਡਾ ਪਿਆ, ਅਸੀਂ ਆਪਣੇ ਝੰਡੇ ਆਪੇ ਹੀ ਲਾ ਲੈਣੇ ਆ।
ਜੀ।
ਤੇ ਨਹੀਂ ਲਾਉਣ ਦੇਣੇ ਤੁਹਾਨੂੰ।
ਹੂੰ।
ਉੱਥੇ ਕਹਿੰਦੇ ਜੀ ਉਹ ਫਿਰ ਜਿੱਦਾਂ ਹੌਲੀ ਹੌਲੀ ਇੱਕ ਇਹਨਾਂ ਦੀ ਬੀਬੀ ਆ ਬਹੁਤ ਬੜਬੋਲੀ, ਉਹ ਵੀਡੀਓ ਬਣਾਈ ਜਾਵੇ ਤੇ ਨਾਲ ਹੀ ਹੱਸੇ।
ਹਾਂਜੀ। ਉਹ ਕਹਿੰਦੇ ਵੀ ਬਾਬਾ ਦੀਪ ਸਿੰਘ ਦੀ ਧੀ ਬੈਠੀ, ਇਦਾਂ ਕੋਈ ਬਿਆਨ ਜਿਹਾ ਲਿਖਿਆ ਆਇਆ, ਬੋਲਿਆ।
ਬਾਬੇ ਦੀਪ ਸਿੰਘ ਦੀਆਂ ਧੀਆਂ ਨੇ ਅੰਮ੍ਰਿਤ ਛਕੇ ਆ, ਸਿੰਘ ਸਜੇ ਆ, ਕੇਸਕੀਆਂ ਬੰਨ੍ਹਦੀਆਂ ਵਾ, ਆਪਣੇ ਪਰਿਵਾਰ ਤੋਂ ਭੈ ਮੰਨਦੀਆਂ, ਆਪਣੇ ਪਰਿਵਾਰ ਦੇ ਕਹਿਣੇ 'ਚ ਆ।
ਹੂੰ।
ਬਾਬੇ ਦੀਪ ਸਿੰਘ ਦੀਆਂ ਬੱਚੀਆਂ ਗੁਰੂ ਘਰਾਂ ਤੋਂ ਬੈਨ ਨਹੀਂ ਕੀਤੀਆਂ ਕਿਸੇ ਵੀ ਇੰਗਲੈਂਡ ਚੋਂ।
ਹੂੰ।
ਅਸੀਂ ਵੀ ਬਾਬੇ ਦੀਪ ਸਿੰਘ ਦੇ ਸੁਪੁੱਤਰ ਹਾਂ, ਗੁਰੂ ਦਸਵੇਂ ਪਾਤਸ਼ਾਹ ਦੇ ਪੁੱਤਰ ਹਾਂ, ਠੀਕ ਆ।
ਜੀ ਜੀ।
22 ਸਾਲ ਹੋ ਗਏ ਮੈਨੂੰ ਲੈਸਟਰ 'ਚ ਰਹਿੰਦੇ ਨੂੰ।
ਜੀ।
ਤੇ 22 ਸਾਲ ਹੋ ਗਏ ਆ ਸਾਨੂੰ ਜਿੰਨੇ ਵੀ ਮੁਜ਼ਾਹਰੇ ਹੁੰਦੇ ਆ, ਚਾਹੇ ਉਹ ਜੂਨ 84 ਦਾ ਹੋਵੇ, ਰੈਫਰੈਂਡਮ ਤਾਂ ਹਲੇ 19 ਕੁ 20 ਦੀ ਗੱਲ ਆ ਇਹਨਾਂ ਦੀ।
ਹੂੰ।
2003 ਤੋਂ ਲਾ ਕੇ ਭਾਈ ਕੁਲਦੀਪ ਸਿੰਘ ਜੀ ਚਹੇੜੂ ਹੁਣੀ ਹੋਣ, ਭਾਵੇਂ ਭਾਈ ਮੰਗਲ ਸਿੰਘ ਜੀ ਸੀਗੇ, ਹੋਰ ਵੀ ਜਿੰਨੀਆਂ ਤਖਤੀਆਂ ਬਣਾਉਣੀਆਂ ਸਾਰੀ ਸੇਵਾ ਸਾਡੇ ਕੋਲ ਸੀ।
ਜੀ। ਜੀ।
ਸ਼ਹੀਦ ਸਿੰਘਾਂ ਦੀਆਂ ਫੋਟੋਆਂ ਪੰਜਾਬ ਟਾਈਮ ਤੋਂ ਬਣਾਉਣੀਆਂ ਤੇ ਸਾਰਿਆਂ ਸਿੰਘਾਂ ਦੀਆਂ ਉਹ ਰਾਤ ਨੂੰ ਤਖਤੀਆਂ ਲਾ ਕੇ ਤੇ ਫੇਰ ਉਹ ਜੂਨ 84 ਦੇ ਮੁਜ਼ਾਹਰਿਆਂ ਤੇ ਲਿਜਾਣੀਆਂ ਜਾਂ ਹੋਰ ਵੀ ਜਿੰਨੇ ਘੱਲੂਘਾਰੇ ਦਿਵਸ ਹੋਣੇ ਉਹਨਾਂ ਤੇ ਲਿਜਾਣੀਆਂ।
ਹੂੰ
ਇਹ ਸਾਡੀ ਜ਼ਿੰਮੇਵਾਰੀ 2003 ਤੋਂ 22 ਸਾਲ ਹੋ ਗਏ ਮੈਨੂੰ ਇਹ ਕੰਮ ਕਰਦੇ ਨੂੰ।
ਹੂੰ ਹੂੰ। ਪਰ ਕੰਗ ਸਾਹਿਬ, ਜਿਹੜੇ ਹਰ ਗੁਰੂ ਘਰ ਸਪੋਰਟ ਕੀਤੇ ਆ, ਹਰੇਕ ਪੰਥਕ ਪ੍ਰੋਗਰਾਮ ਦੀ ਸਪੋਰਟ ਕਰਦਾ, ਖਾਲਿਸਤਾਨ ਦੀ ਗੱਲ ਮੇਰੇ ਹਿਸਾਬ ਨਾਲ ਲੈਸਟਰ ਤੇ ਨੰਬਰ 1 ਆ। ਜੇ ਆਪਾਂ ਇੰਗਲੈਂਡ ਦੀ ਗੱਲ ਕਰੀਏ, ਮੈਂ ਇਹ ਨਹੀਂ ਕੋਈ ਵਧਾ ਚੜਾ ਕੇ ਗੱਲ ਕਰ ਰਿਹਾ ਵੀ ਸਭ ਤੋਂ ਵੱਧ ਕੋਚਾਂ ਉੱਥੋਂ ਜਾਂਦੀਆਂ ਨੇ। ਈਵਨ ਪੰਜ ਪਿਆਰੇ ਸਾਹਿਬਾਨ ਲੈਸਟਰ ਦੀ ਧਰਤੀ ਤੋਂ ਹਮੇਸ਼ਾ ਬੜੇ ਮਾਣ ਵਾਲੀ ਗੱਲ ਆ, ਨਗਰ ਕੀਰਤਨਾਂ 'ਚ ਵੀ ਜੂਨ 84 ਦੇ ਘੱਲੂਘਾਰੇ ਦੀ ਵੀ ਅਗਵਾਈ ਉਹ ਕਰਦੇ ਨੇ। ਪਰ ਉਸ ਗੁਰੂ ਘਰ ਦੇ ਬਾਹਰ ਬੈਠ ਕੇ ਹਾਸਾ ਠੱਠਾ ਕਰਕੇ ਇਹਨੂੰ ਪੂਰੇ ਵਰਲਡ 'ਚ ਬਦਨਾਮ ਕਰਨਾ ਹੈ।
ਮੈਂ ਤੁਹਾਨੂੰ ਕਹਿੰਦਾ ਇਹ ਜਿੱਦਾਂ ਨਾ, ਜਿੱਦਾਂ ਮੈਂ ਤੇ ਇਹੀ ਕਹਿੰਦਾ ਵੀ ਲੋਕੀ ਏਜੰਸੀਆਂ ਏਜੰਸੀਆਂ ਕਰੀ ਜਾਂਦੇ, ਇਹ ਪਤਾ ਨਹੀਂ ਕਿਹੜੀ ਏਜੰਸੀ ਦੇ ਨਾਂ ਤੇ ਲੋਕਾਂ ਨੂੰ ਬਦਨਾਮ ਕਰਦੇ ਆ। ਇਲੈਕਸ਼ਨ ਇਹਨਾਂ ਨੇ ਲੜ ਲਈ ਆ।
ਹੂੰ
ਪਹਿਲਾਂ ਇਹ ਕਹਿੰਦੇ ਸੀ ਵੀ ਅਸੀਂ ਇਲੈਕਸ਼ਨ ਕਿਸੇ ਗੁਰੂ ਘਰ 'ਚ ਜਿਹੜਾ 2020 ਵਾਲਾ ਰੈਫਰੈਂਡਮ ਵਾਲੀ ਆ ਜਾਂ ਸਾਡੀ, ਅਸੀਂ ਕਿਸੇ ਗੁਰੂ ਘਰ 'ਚ ਇਲੈਕਸ਼ਨ ਨਹੀਂ ਲੜਦੇ।
ਹੂੰ
ਇਹਨਾਂ ਨੇ ਸਾਡੇ ਖਿਲਾਫ ਇਲੈਕਸ਼ਨ ਲੜੀ।
ਹੂੰ ਹੂੰ
ਤੇ ਪਹਿਲਾਂ ਜਦੋਂ ਅਸੀਂ ਇਹਨਾਂ ਨੂੰ ਕਿਹਾ ਵੀ ਅਸੀਂ ਕਿਹਾ ਤੁਸੀਂ ਸੇਵਾ ਹੀ ਕਰਨੀ ਆ, ਤੁਸੀਂ ਆਪਣੇ 4 ਬੰਦੇ ਵਿੱਚ ਪਾ ਲਓ ਜੇ ਤੁਸੀਂ ਸੇਵਾ ਕਰਨੀ ਆ।
ਹੂੰ।
ਸੇਵਾ ਕਰਨੀ ਨਹੀਂ, ਕਿਤੇ 10 ਪੌਂਡਾਂ ਦੀ ਕਿਤੇ ਪਰਚੀ ਨਹੀਂ ਕਟਾਉਣੀ ਗੁਰਦੁਆਰੇ, ਕਿਤੇ ਕੋਈ ਕਿਸੇ ਥਾਂ 'ਚ ਬੀਬੀਆਂ ਸਾਡੀਆਂ, ਅਸੀਂ ਸਵੇਰ ਦੇ ਮੈਂ 5:30 ਵਜੇ ਦਾ ਅੱਜ ਗੁਰਦੁਆਰਾ ਸਾਹਿਬ ਗਿਆ ਹੋਇਆ ਤੇ ਨਾਲ ਹੀ ਮੇਰਾ ਟੱਬਰ ਗਿਆ ਹੋਇਆ ਗੁਰਦੁਆਰੇ ਦਾ।
ਜੀ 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 ਜੀ।
ਗੁਰਦੁਆਰੇ ਸਾਡੀਆਂ ਬੁੜੀਆਂ ਸਵੇਰ ਤੋਂ ਸ਼ਾਮ ਤੱਕ ਉੱਥੇ ਸੇਵਾ ਕਰਦੀਆਂ, ਪ੍ਰਸ਼ਾਦੇ ਵਰਤਾਉਂਦੀਆਂ। ਇਹ ਨਹੀਂ ਅੱਜ ਦਾ ਕੰਮ, ਐਵਰੀ ਯਾਨੀ ਕਿ ਜਦੋਂ ਵੀ ਪ੍ਰੋਗਰਾਮ ਹੁੰਦੇ ਆ ਸਾਰੀਆਂ ਧੀਆਂ ਭੈਣਾਂ ਉੱਥੇ ਸੇਵਾ ਕਰਦੀਆਂ ਵਾ, ਸੇਵਾ ਕਰਦੀ।
ਸੇਵਾ ਕਰਦੇ ਹਾਂ। ਹਾਂਜੀ ਹਾਂਜੀ।
ਇਹ ਮੋਢੇ ਤੋਂ ਸ਼ਾਲ ਲੈ ਕੇ ਇਹਨੇ ਉੱਥੇ ਯਾਨੀ ਕਿ ਚੌਧਰੀ ਕਰਨ ਆਉਣਾ ਹੁੰਦਾ।
ਹੂੰ।
ਲੈਸਟਰ ਦਾ ਕੋਈ ਵੀ ਬੰਦਾ ਮੈਨੂੰ ਕਹਿ ਦੇਵੇ ਜੁੱਤੀ ਉਹਦੀ ਤੇ ਸਿਰ ਮੇਰਾ, ਜੇ ਕਿਤੇ ਇੱਕ ਪਾਸੇ ਵੀ ਕਿਤੇ ਕਿਸੇ ਚੀਜ਼ ਨੂੰ ਹੱਥ ਲਾਇਆ ਹੋਵੇ ਆ ਕੇ ਸੇਵਾ ਨੂੰ ਪਹਿਲਾਂ ਵੀ।
ਫੋਨ ਔਨ ਕਰਕੇ ਵੀਡੀਓ ਬਣਾ ਲੈਣੀ ਫਟਾਫਟ ਹੈ।
ਮੈਂ ਕਿਹਾ ਫੋਨ। ਫੇਰ ਇੱਕ ਹੋਰ ਗੱਲ, ਮੈਂ ਇਹ ਵੀ ਗੱਲ ਕਹੀ, ਮੈਂ ਕਿਹਾ ਅੱਗੇ ਇਹਨੇ ਪੱਗਾਂ ਲਹਾਈਆਂ, ਤੁਹਾਨੂੰ ਪਤਾ ਇਹਨਾਂ ਨੇ ਇੱਕ ਬੁੜੀ ਤੋਂ ਆਪਣੇ ਇਹ ਜਦੋਂ ਇਲੈਕਸ਼ਨ ਲੜੀ ਆ, ਕਿਸੇ ਕੁੜੀ ਤੋਂ ਮੇਰੀ ਪੱਗ ਨੂੰ ਹੱਥ ਪਵਾਇਆ।
ਹਾਂਜੀ, ਉਹ ਤੁਹਾਡੇ ਨਾਲ ਹੋਈ ਸੀ ਉਦੋਂ। ਹਾਂ
ਇਹੀ ਬੰਦੇ ਫੇਰ ਚਲੋ ਕੋਈ ਗੱਲ ਨਹੀਂ, ਧੀ ਭੈਣ ਆ ਜਾਂ ਕੋਈ ਵੀ ਜਿਹੜਾ ਨਾਰਮਲ ਕੇਸ ਚੱਲਿਆ ਉਹ ਵੱਖਰੀ ਗੱਲ।
ਹਾਂ ਜੀ।
ਮੈਂ ਇਹ ਵੀ ਗੱਲ ਕਹੀ, ਮੈਂ ਕਿਹਾ ਤੂੰ ਦੰਦ ਕੱਢਦੀ ਆ, ਫੋਨ ਬੰਦ ਕਰ, ਤੂੰ ਅੱਗੇ ਪੱਗਾਂ ਲਹਾਈਆਂ, ਹੁਣ ਤੂੰ ਕਤਲ ਕਰਾਉਣੇ ਆ, ਤੈਨੂੰ ਬੰਦਿਆਂ ਦੀਆਂ ਲੜਾਈਆਂ ਦਾ ਪਤਾ ਨੀਗਾ ਇਹ ਕਿੱਦਾਂ ਨਜਿੱਠ ਹੁੰਦੀਆਂ ਹੁੰਦੀਆਂ।
ਹੂੰ। ਪਰ ਭਾਈ ਸਾਹਿਬ ਜੀ, ਜਿਹੜੇ ਸਿੰਘ ਮਗਰ, ਜਿਹੜੇ ਸਿੰਘ ਵੀ ਜਿਹੜੇ ਉਹਨਾਂ ਦੇ ਮਗਰ ਬੀਬੀ ਦੇ ਲੱਗਦੇ ਹੋਣਗੇ ਵੀ ਉਹਨਾਂ ਨੂੰ ਵੀ ਥੋੜਾ ਬੜਾ ਇਹ ਚਾਹੀਦੀ ਗੱਲ ਬਈ ਜੇ ਗੱਲ ਕਰਨੀ ਤਾਂ ਤੁਸੀਂ ਆਪ ਕਰੋ, ਔਰਤ ਦਾ ਸਹਾਰਾ ਕਿਉਂ ਲੈਣਾ?
ਪਿਛਲੇ ਕੇਸ ਚੱਲਣ ਡਏ ਆ ਕੋਰਟਾਂ 'ਚ। ਹੈਂ? ਫਿਰ
ਇੱਥੇ ਕਿਹੜੀ ਕੋਈ ਗੱਲ?
ਮੈਂ ਤੈਨੂੰ ਫਿਰ ਉਹ ਦੋ ਬੰਦੇ ਨਾਲ ਸੀਗੇ, ਮੈਂ ਉਹਨਾਂ ਨੂੰ ਕਿਹਾ, ਮੈਂ ਕਿਹਾ ਉਹ ਭਾਜੀ ਸਾਡੀ ਤੁਹਾਡੇ ਨਾਲ ਕੋਈ ਪਰਸਨਲ ਗੱਲਬਾਤ ਆ?
ਹੂੰ ਹੂੰ ਹੂੰ
ਸਾਰੇ ਬੰਦੇ ਭਾਜੀ ਬਰਿੰਦਰ ਸਿੰਘ ਵੀ ਉੱਥੇ ਸੀਗੇ ਖੜੇ, ਆਪਣੇ ਪ੍ਰਧਾਨ ਸਾਹਿਬ ਵੀ, ਹੋਰ ਵੀ ਉੱਥੇ ਬੰਦੇ ਸਮਝ ਉਹ।
ਹੂੰ
ਮੈਂ ਕਿਹਾ ਭਾਜੀ ਤੁਹਾਡੀ ਇਹਨਾਂ ਨਾਲ ਗੱਲ ਯਾਰ, ਤੁਸੀਂ ਇਹਨੂੰ ਸਮਝਾਓ ਕੁਛ ਮਾੜਾ ਜਿਹਾ ਵੀ ਇਹਨੂੰ ਬੀਬੀ ਨੂੰ ਸਮਝਾਓ, ਇਹ ਦੰਦ ਕੱਢਣ ਡਈ ਆ, ਚਿੜੀਆਂ ਦੀ ਮੌਤ ਗਵਾਰਾਂ ਦਾ ਹਾਸਾ, ਵੀ ਇਹ ਕੋਈ ਗੱਲ ਕਰ।
ਹੂੰ
ਅਸੀਂ ਤੁਹਾਨੂੰ ਜਦ ਤੁਹਾਨੂੰ ਝੰਡਿਆਂ ਦੀ ਪ੍ਰੋਬਲਮ ਆ, ਝੰਡੇ ਅਸੀਂ ਆਪੇ ਲਾ ਦੇਣੇ, ਤਾਂ ਹੁਣ ਮੁੜ ਕੇ ਵੀ ਉਹ ਸਵੇਰੇ ਲਾਏ ਆ ਸਾਰੇ। ਯਾਰ ਇਹ ਗੱਲ ਤਾਂ ਕਿਤੇ ਹੋਰ ਆ ਵੀ ਗੁਰਦੁਆਰਾ ਦਾ ਨਾਮ ਬਦਨਾਮ ਕਰ।
ਹੂੰ
ਹੁਣ ਮੈਨੂੰ ਅੱਗੇ ਬਦਨਾਮ ਕਰਦੇ, ਮੈਂ ਲੜਦਾ ਸੀ ਇਲੈਕਸ਼ਨਾਂ ਅੱਗੇ ਜੀਤਾ ਸਿੰਘ ਜੀ, ਮੈਂ 3 ਇਲੈਕਸ਼ਨਾਂ ਲੜੀਆਂ, ਇਹਨਾਂ ਨੇ ਮੈਨੂੰ ਸਾਰੇ ਇੰਗਲੈਂਡ ਦੇ ਵਿੱਚ ਇਹ ਜੀ BJP ਦਾ ਬੰਦਾ, ਇਹ ਜੀ ਅੰਬੈਸੀਆਂ, ਇਹ ਅੰਬੈਸੀਆਂ ਗੁਰਦੁਆਰਾ
ਜੀ। ਇਹ ਬਹੁਤ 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 ਸੌਖਾ, ਇਹ ਮੋਹਰ ਬੜੀ ਸੌਖੀ ਲੱਗਦੀ ਹੈ।
ਨਹੀਂ। ਸਾਡੇ ਟੱਬਰ ਨੂੰ ਅਸੀਂ ਜੂਨ ਆਪਣੇ ਅਸੀਂ 1984 ਤੋਂ ਬਾਅਦ ਦੇ ਵਿੱਚ ਪਿਤਾ ਜੀ ਮੇਰੇ ਦੁਬਈ ਸੀਗੇ, ਦੁਬਈ ਛੱਡ ਕੇ 1984 ਤੇ 14 ਉਹ ਤੇ 25 39 40 ਸਾਲ ਹੋ ਗਏ ਜੀਤਾ ਸਿੰਘ ਜੀ।
ਹੂੰ ਹੂੰ
ਥੱਲਿਓਂ ਲੈ ਕੇ ਉੱਤੋਂ ਤੱਕ ਕਿਹੜੇ ਬੰਦਾ ਨਹੀਂ ਜਿਹੜਾ ਘਰੋਂ ਪ੍ਰਸ਼ਾਦਾ ਨਹੀਂ ਛਕ ਕੇ ਗਿਆ।
ਪਤਾ ਜੀ, ਮੈਂ ਸਮਝਦਾ ਸਾਰਾ ਪਤਾ ਜੀ ਮੈਨੂੰ।
ਮੈਂ ਹੀ ਇਹ ਅੱਜ ਮੈਂ ਲੜਦਾ ਸੀ ਇਲੈਕਸ਼ਨਾਂ ਦੇ ਵਿੱਚ ਮੇਰੇ ਪਿਤਾ ਜੀ ਜਾਂ ਮੇਰਾ ਆਲਾ ਦੁਆਲਾ ਬਹੁਤ ਹੁੰਦਾ ਸੀ ਵੀ ਯਾਰ ਇਹ ਕਿਹੜੀਆਂ ਗੱਲਾਂ ਦੇ ਵਿੱਚ ਪੈ ਗਏ, ਏਦਾਂ ਹੀ ਹੋ ਗਏ, ਸਮਝਦੇ।
ਹੂੰ
ਹੁਣ ਮੈਂ ਐਤਕੀ ਇਲੈਕਸ਼ਨ ਵੀ ਛੱਡ ਦਿੱਤੀ, ਹੁਣ ਇਹਨਾਂ ਨੂੰ ਫੇਰ ਔਖਾ ਵੀ ਘਰੇ ਕਾਹਦੇ ਬਹਿ ਗਿਆ ਚੁੱਪ ਕਰਕੇ।
ਹੂੰ <laughs> ਚਲੋ।
ਤੁਸੀਂ ਮੈਂ ਤੇ ਦੁਨੀਆ ਕਿਸੇ ਪਾਸੇ ਜੀਣ ਨਹੀਂ ਦਿੰਦੀ। ਮੈਂ ਤੈਨੂੰ ਦੱਸਦਾ ਵੀ 6 ਸਾਲ ਮੈਂ ਗੁਰੂ ਘਰ ਦਾ ਮੁਖੀ ਰਿਹਾ, ਇਹਨਾਂ ਦੇ ਕੱਲੇ ਕੱਲੇ ਬੰਦੇ ਨੂੰ ਮੈਂ ਯਾਨੀ ਕਿ ਹਿੱਕ ਬੰਨ੍ਹ ਕੇ ਸਪੋਰਟ ਕੀਤੀ ਆ। ਡਰਬੀ ਵਾਲਾ ਜੀਤਾ, ਦਪਿੰਦਰਜੀਤ ਸਿੰਘ ਭਾਜੀ, ਪਰਮਜੀਤ ਪੰਮਾ, ਜਿੰਨੇ ਇਹਨਾਂ ਦੇ ਬੰਦੇ ਆ, ਅੱਧੇ ਫੋਨ ਤੇ ਕਾਲ ਜੋ ਇਹਨਾਂ ਨੇ ਕਿਹਾ ਉਹ ਇੱਥੇ ਲੈਸਟਰ ਦੇ ਵਿੱਚ ਕਿਸੇ ਗੁਰੂ ਘਰ ਦੇ ਵਿੱਚ ਇਹਨਾਂ ਦਾ ਰੈਫਰੈਂਡਮ ਨਹੀਂ ਹੋਇਆ, ਇੱਕੋ ਇੱਕ ਗੁਰੂ ਤੇਗ ਬਹਾਦਰ ਗੁਰਦੁਆਰਾ ਜਿੱਥੇ ਰੈਫਰੈਂਡਮ ਕਰਾਇਆ
ਪਰ ਭਾਜੀ ਜਿੱਦਾਂ ਹੁਣ ਗੱਲਬਾਤ ਇਹਨਾਂ ਸਿੰਘਾਂ ਨਾਲ ਤੁਸੀਂ ਗੱਲ ਨਹੀਂ ਕਰਦੇ ਵੀ ਤੁਹਾਡੇ ਬੰਦੇ ਇੱਥੇ ਖਰਾਬੀ ਕਰਦੇ।
ਹੈ। ਗੱਲ ਮੈਂ ਕੀ ਕਰਨੀ ਆ, ਗੱਲ ਹੁੰਦੀ ਬੰਦਿਆਂ ਦੇ ਜਦੋਂ ਤੁਹਾਡੀ ਆਪਸ ਵਿੱਚ ਸੋਝੀ ਹੁੰਦੀ ਆ। ਮੈਂ ਉਹਨਾਂ ਨੂੰ 20 ਵਾਰੀ ਕਿਹਾ ਹੋਇਆ ਆ ਕੇ ਤੁਸੀਂ ਇੱਥੇ ਸਪਸ਼ਟੀਕਰਨ ਦਿਓ। ਵੋਟਾਂ ਵਿੱਚ ਵੀ ਮੈਂ ਭਾਜੀ ਦੀ ਯਾਨੀ ਕਿ ਮਿਹਨਤ ਕਰਨ ਵਾਲੀ ਗੱਲ ਹੁੰਦੀ ਆ। ਮੈਂ ਉਹਨਾਂ ਨੂੰ ਕਿਹਾ, ਮੈਂ ਕਿਹਾ ਸਾਡਾ ਤੁਸੀਂ ਬੁੜੀਆਂ ਨਾਲ ਫਸਾਦ ਕਰਾਉਣ ਡਏ ਆ ਯਾਰ, ਤੁਸੀਂ ਅਸੀਂ ਬੰਦੇ ਆ।
ਹੂੰ
ਮੈਂ ਗ੍ਰੇਵਜ਼ੈਂਡ ਤੋਂ ਲੈ ਕੇ ਸਾਊਥ ਹਾਲ, ਨਿਊ ਕੈਸਲ, ਅਸੀਂ ਸਾਰਿਆਂ ਗੁਰਦੁਆਰਿਆਂ ਦੇ ਵਿੱਚ ਜਾਈਦਾ, ਅਸੀਂ ਵਿਚਰੀਦਾ ਵਾ ਯਾਰ, ਬੰਦੇ ਆ, ਪੰਜਾਬ 'ਚ ਵੀ ਵਿਚਰਦੇ ਆ।
ਹਾਂ
ਤੁਸੀਂ ਕਦੇ ਇਕੱਲਿਆਂ ਨੇ ਖਾਲਿਸਤਾਨ ਬਣਾ ਲੈਣਾ। ਅਸੀਂ ਜੇ ਅਸੀਂ 20 ਸਾਲ ਹੋ ਗਏ ਆਪਾਂ ਇਕੱਠੇ ਰਹਿੰਦੇ ਆ, ਆਪਾਂ ਤੁਹਾਡੀ ਸਪੋਰਟ ਕਰਦੇ ਆ।
ਹੂੰ ਹੂੰ ਜੀ
ਉਹ ਯਾਰ ਤੁਸੀਂ ਆ ਕੇ ਮਾੜਾ ਜਿਹਾ ਇੱਥੇ 2 ਮਿੰਟ ਕਹਿ ਹੀ ਜਾਓ ਵੀ ਸਾਡਾ ਇਹਨਾਂ ਨਾਲ ਕੋਈ ਮਤਲਬ ਨਹੀਂ।
ਆ ਹਾਂ
ਆਹ ਬਰਮਿੰਘਮ ਤੋਂ 25 ਪੌਂਡਾਂ ਦਾ ਤੇਲ ਫੂਕਣ ਦੇ ਬਾਰੇ ਇੱਥੇ ਕੋਈ ਸਾਡੀ ਇਲੈਕਸ਼ਨ 'ਚ ਨਹੀਂ ਆਇਆ।
ਹੂੰ
ਜਿੰਨਾ ਚਿਰ ਮੇਰੀ ਪੱਗ ਨੂੰ ਅਗਲਿਆਂ ਨੇ ਹੱਥ ਨਹੀਂ ਪਾਇਆ, ਓਨਾ ਚਿਰ ਇਹ ਬੰਦਿਆਂ ਦੇ ਕੰਨ ਤੇ ਜੂੰ ਨਹੀਂ ਸਰਕੀ।
ਹੂੰ ਵਾਹਿਗੁਰੂ।
ਹਾਰ ਕੇ ਮੈਂ ਇਹਨਾਂ ਨੂੰ ਕਿਹਾ, ਮੈਂ ਕਿਹਾ ਵੀ ਤੁਸੀਂ ਦੱਸੋ ਵੀ ਲੈਸਟਰ ਦੇ ਵਿੱਚ ਸਭ ਤੋਂ ਵੱਧ ਜਾਂ ਕਿਸੇ ਹੋਰ ਗੁਰਦੁਆਰਿਆਂ ਦੇ ਤੁਹਾਡੀ ਜੇ ਬੱਸਾਂ ਗਈਆਂ ਰੈਫਰੈਂਡਮ ਲਈ, ਉਹ ਗੁਰੂ ਤੇਗ ਬਹਾਦਰ ਗੁਰਦੁਆਰਿਓਂ, ਤੇ ਮੈਂ ਉੱਥੇ ਮੁਖੀ ਸੀਗਾ।
ਹੂੰ
ਬਿਨਾਂ ਪੁੱਛੇ। ਜੇ ਕੋਈ ਪੈਸਾ ਦਿੱਤਾ ਪੋਸਟਰਾਂ ਨੂੰ ਜਾਂ ਇਹਨਾਂ ਦੇ ਲੰਬੇ ਲੰਬੇ ਜਿੰਨੇ ਪੋਸਟਰ ਲਵਾਏ ਉਹਨਾਂ ਦੀਆਂ ਇਨਵੈਸਟੀਗੇਸ਼ਨਾਂ ਹੋਈਆਂ, ਉਹ ਗੁਰੂ ਤੇਗ ਬਹਾਦਰ ਗੁਰਦੁਆਰੇ। ਤੇ ਅੱਜ ਬਦਨਾਮੀ ਫੇਰ ਸਾਡੀ। ਤੇ ਜੇ ਮੈਂ ਕੱਲ ਨੂੰ ਮੈਂ ਕਹਿ ਵੀ ਦਿੰਨਾ ਤੇ ਮੰਨ ਲਓ ਇਹ ਕਹਿੰਦੇ ਵੀ ਉਹ BJP ਦਾ ਬੰਦਾ, ਤੇ ਫੇਰ ਮੇਰੀ ਇਹ ਹੁਣ ਕੀ ਲੱਤ ਭੰਨ ਲੈਣਗੇ?
ਹੂੰ
ਹੁਣ ਮੈਨੂੰ ਇਹ ਦੂਜੇ ਪਾਸੇ ਧੱਕ ਕੇ ਖੜਾ ਕਰਨਗੇ ਵੀ ਤੂੰ ਕਹਿ ਤੂੰ ਮੈਂ ਸਰਕਾਰੀ ਆ।
ਹੂੰ ਹੂੰ ਮਾੜੀ ਗੱਲ ਆ, ਇਹ ਸਹੀ ਨਹੀਂ।
ਨਹੀਂ, ਮੈਂ ਇਹ ਕਹਿੰਦਾ ਵੀ ਜਿੰਨੇ ਇਹ ਬੰਦੇ ਖਾਲਿਸਤਾਨੀ ਜਿੰਨੇ ਕਹਿੰਦੇ ਆ, ਜੇ ਮੈਨੂੰ ਇਹ ਗੱਲ ਕਹਿਣਗੇ ਵੀ ਰਾਜਾ ਉਹ ਜੀ ਤਿਰੰਗਾ, ਉਹ NRC ਜਿਹੜਾ ਕਾਨੂੰਨ ਸੀਗਾ ਭਾਰਤੀਆਂ ਨੇ ਬਣਾਇਆ, ਮੁਸਲਮਾਨਾਂ ਨੇ ਉਹਦਾ ਮੁਜ਼ਾਹਰਾ ਕੀਤਾ। ਇੱਕ ਮੇਰੀ ਫੋਟੋ ਲਾਉਂਦੇ, ਮੁਸਲਮਾਨਾਂ ਨੇ ਮੁਜ਼ਾਹਰਾ ਕੀਤਾ, ਉਹਨਾਂ ਨੇ ਕਿਹਾ ਵੀ ਤੁਸੀਂ ਗੁਰਦੁਆਰਿਓਂ ਯਾਨੀ ਕਿ ਭਾਰਤੀ ਜਿਹੜੀ ਆ ਕਾਨੂੰਨ ਦੇ ਖਿਲਾਫ ਤੁਸੀਂ ਆਪਣੇ ਬੰਦੇ ਲੈ ਕੇ ਆਇਓ।
ਹੂੰ ਹਾਂਜੀ,
ਉਹਦੇ ਵਿੱਚ ਇੱਕ ਮੇਰਾ ਭਰਾ ਖੜਾ ਮੁਖਤਿਆਰ, 28 ਸਾਲ ਤੋਂ ਉਹ ਇੰਡੀਆ ਨਹੀਂ ਗਿਆ, ਉਹ ਵੀ ਖੱਬੇ ਹੱਥ ਫੋਟੋ ਦੇ ਵਿੱਚ ਖੜਾ। ਉਹ ਮੁਸਲਮਾਨਾਂ ਭਰਾਵਾਂ ਨੇ ਜਿਹਦਾ ਮੁਜ਼ਾਹਰਾ ਕੀਤਾ NRC ਦੇ ਖਿਲਾਫ ਜਿਹੜਾ ਕਾਨੂੰਨ ਆ, ਉਹਦੇ ਵਿੱਚ ਮੇਰੀ ਫੋਟੋ ਉਹ ਹੁਣ ਲਾਈ ਜਾਂਦੇ ਵੀ ਰਾਜਾ ਤਿਰੰਗਾ ਲੈ ਕੇ ਖੜਾ ਵਾ।
ਹਾਂ ਮੈਨੂੰ ਪਤਾ ਜੀ, NRC ਜਿਹੜਾ ਕਾਨੂੰਨ ਉਦੋਂ ਉਹਦੀ ਗੱਲ ਚੱਲਦੀ ਸੀ। ਹਾਂਜੀ, ਉਹ ਤੇਰਾ ਭਲਾ ਹੋ ਜਾ, ਮਾੜੀ ਗੱਲ।
ਦੇਖ ਕਿੱਡੀ ਮੂਰਖਤਾ ਵਾਲੀ ਗੱਲ ਆ।
ਮੈਂ
ਯਾਨੀ ਕਿ ਇਹ ਤੁਸੀਂ ਹਨਾ, ਇਹ ਇਹੋ ਜਿਹੇ ਬੰਦੇ ਆ ਜਿਨ੍ਹਾਂ ਨੇ ਯਾਨੀ ਕਿ ਜਿਹੜੇ ਬੰਦੇ ਸਹੀ ਖਾਲਿਸਤਾਨ ਦੀ ਸਪੋਰਟ ਕਰਦੇ ਸੀ ਉਹਨਾਂ ਨੂੰ ਧੱਕ ਕੇ ਇਹਨਾਂ ਨੇ ਦੂਜੇ ਪਾਸੇ ਖੜੇ ਕਰ ਦਿੱਤਾ।
ਆ ਉਹਨਾਂ ਨੂੰ ਦੂਜੇ ਪਾਸੇ ਲਾ ਰਿਐਲਿਟੀ। ਇਹ ਗੱਲ ਬਿਲਕੁਲ ਸਚਾਈ ਆ ਰਾਜੇ ਭਾਜੀ ਜਿਹੜੇ ਤੁਸੀਂ ਕਹਿ ਰਹੇ।
ਮੈਂ ਕਹਿੰਦਾ ਮੇਰੇ 3 ਬੱਚੇ ਆ, ਮੇਰੇ ਘਰ ਵਾਲੀ, ਮੇਰੀ ਮਾਂ। ਮੈਂ ਜੇ ਅੱਜ ਤੱਕ ਮੈਂ ਗੁਰੂ ਗ੍ਰੰਥ ਸਾਹਿਬ ਦੀ ਸਹੁੰ ਖਾਣ ਨੂੰ ਯਾਨੀ ਕਿ ਵੀ ਮੈਂ ਮਹਾਰਾਜ ਦੀ ਹਜ਼ੂਰੀ 'ਚ ਕਹੇ ਵੀ ਮੈਂ ਕਿਸੇ ਬੰਦੇ ਨਾਲ ਵੀ ਕੋਈ ਗੱਲਬਾਤ ਕੀਤੀ ਹੋਵੇ ਜਾਂ ਇਹਨਾਂ ਨੇ ਯਾਨੀ ਕਿ ਆ ਜਿਹੜੇ ਮਸ਼ਟੰਡੇ ਬੰਦੇ ਜਿਹੜੇ ਉਹਨਾਂ ਤੋਂ ਮੇਰੀ ਬੇਇੱਜ਼ਤੀ ਕਰਾਈ,
ਮਾੜੀ।
ਉਹਨਾਂ ਤੋਂ ਮੇਰੀ ਬੇਇੱਜ਼ਤੀ ਕਰਾਈ ਔਰ ਸਟਿਲ ਕਰਵਾ ਰਹੇ ਆ, ਸਟਿਲ ਕਰਵਾ ਰਹੇ ਆ।
ਇਹ ਤੇ ਫਿਰ ਭਾਈ ਸਾਹਿਬ ਜੀ ਇਹ ਦੇਖੋ, ਇਹ ਅੱਗੇ ਅੱਗੇ ਬਾਈ ਜੀ, ਇੱਕ ਨਾ ਜਿਹੜੀ ਖਾਲਿਸਤਾਨ ਦੀ ਮੁਹਿੰਮ ਬੜੀ ਪਵਿੱਤਰ ਮੁਹਿੰਮ ਆ, ਇਹ ਗੁੰਡਾਗਰਦੀ ਕੰਮ ਚੱਲ ਪਿਆ, ਗੁੰਡਾਗਰਦੀ ਟਾਈਪ ਜਿੱਦਾਂ ਇਹ ਕੋਈ ਬਦਮਾਸ਼।
ਨਹੀਂ, ਗੁੰਡਾ ਸਭ ਤੋਂ ਵੱਧ ਇਹਨਾਂ ਨੇ ਲੈਸਟਰ ਵਿੱਚ ਗੁੰਡਾਗਰਦੀ ਕੀਤੀ ਹੈ ਇਹਨਾਂ ਦੇ ਬੰਦਿਆਂ ਨੇ ਸਭ ਤੋਂ ਵੱਧ। ਔਰ ਮੇਰੇ ਨਾਲ ਕੀਤੀ ਹੈ ਜਿਹੜੇ ਬੰਦੇ ਨੂੰ ਜਾਣਦੇ ਸੀ 20 ਸਾਲਾਂ ਤੋਂ, ਜਿਹੜੇ ਬੰਦੇ ਦੇ ਪੇ ਨੂੰ ਵੀ 20 ਸਾਲਾਂ ਤੋਂ 30 ਤੋਂ ਜਾਣਦੇ
ਜਿਹੜਾ ਬੰਦਾ ਨਾਲੇ ਖਾਸ ਕਰਕੇ ਹਿੱਕ ਡਾਹ ਕੇ ਸਪੋਰਟ ਕਰਦਾ ਰਿਹਾ ਤੇ ਕਰਨੀ ਵੀ ਆ ਗਾਂਹ, ਪਰ ਉਹਦੇ ਨਾਲ ਇਦਾਂ ਇਹ ਗੱਲ ਕਿੰਨੇ ਕ ਬੰਦਿਆਂ ਨੂੰ ਤੁਸੀਂ ਹੁਣ ਦੇਖੋ ਇਹ ਗੱਲ ਚੱਲ ਪਈ ਆ ਨਾ।
ਹੈਂ।
ਉਹ ਇੱਕ ਅਚਨਚੇਤ ਮੈਨੂੰ ਤਸਵੀਰ ਵੀਡੀਓ ਆਈ ਸ਼ੋਅ ਤੋਂ ਸ਼ੁਰੂ, ਮੇਰਾ ਕੋਈ ਮੁੱਦਾ ਨਹੀਂ ਸੀ, ਮੈਂ ਤੁਹਾਨੂੰ ਇਹ ਵੀ ਦੱਸ ਦੇਵਾਂ, ਮੈਂ ਤੁਹਾਨੂੰ ਭੇਜੀ, ਮੈਂ ਕਿਹਾ ਬਾਈ ਜੀ ਵੀ ਇਹ ਹੋਇਆ ਕੀ, ਵੀ ਮੈਂ ਕਿਹਾ ਵੀ ਕਈ ਵਾਰ ਬੰਦੇ ਪੁਰਾਣੀ ਵੀਡੀਓ ਪਾਉਂਦੇ, ਉਹਦਾ ਮੇਰਾ ਮਨ ਮੈਨੂੰ ਲੱਗਦਾ ਸੀ ਵੀ ਇਹ ਰਾਤ ਦੀ ਕਹਾਣੀ ਆ, ਮੈਂ ਤਾਂ ਤੁਹਾਨੂੰ ਮੈਂ
ਮੈਂ ਤੁਹਾਨੂੰ ਦੱਸ ਫੇਰ ਦੇਖੋ ਕੋਈ ਗੱਲਬਾਤ ਨਹੀਂ। ਅਸੀਂ 2 ਇਲੈਕਸ਼ਨਾਂ ਲੜੀਆਂ ਭਾਈ ਕੁਲਦੀਪ ਸਿੰਘ ਜੀ, ਅਸੀਂ ਉਹ ਵੀ, ਮੈਂ ਉਹ ਵੀ ਆਉਣ ਲੱਗੇ ਨੇ, ਮੈਂ ਕਿਹਾ ਯਾਰ ਮੇਰੇ ਸਿਰ ਤੇ ਰਹਿ ਜਾਣੀ ਗੱਲ ਵੀ ਇਹ ਮੁੰਡਾ ਸੀ ਭਾਈ ਮੰਗਲ ਸਿੰਘ, ਆਪਣੇ ਮੇਰੇ ਪਿਤਾ ਜੀ ਦਾ ਨਾਮ ਮੰਗਲ ਸਿੰਘ ਆ, ਵੀ ਲੈ ਵੀ ਉਹ ਚੰਗੇ ਵੀ ਜਿੱਦਾਂ ਸਿੰਘ ਦਾ ਮੁੰਡਾ ਸੀਗਾ ਇਹ ਬਾਹਰ ਨਿਕਲਿਆ।
ਹੂੰ ਹਾਂਜੀ ਹਾਂਜੀ
ਅਸੀਂ ਆਪ ਸਾਰੀਆਂ ਗੱਲਾਂ ਬਾਤਾਂ ਸਾਡੇ ਗਰੁੱਪ ਨੇ ਸਮਝੌਤਾ ਕਰਕੇ ਉਹਨਾਂ ਨੇ ਸਮਝੌਤਾ ਵੀ ਨਹੀਂ ਚੰਗਾ ਲੱਗਾ, ਲੈ ਤੁਸੀਂ ਪਹਿਲਾਂ ਲੜਦੇ ਸੀਗੇ, ਤੁਸੀਂ ਆਪਸ ਵਿੱਚ ਹੁਣ ਇਕੱਠੇ ਹੋ ਗਏ।
ਹੂੰ
ਜੇ ਮੈਂ ਇਲੈਕਸ਼ਨਾਂ ਲੜਦਾ ਤਾਂ ਵੀ ਮੈਂ ਮਾੜਾ, ਜੇ ਆਪਾਂ ਅੱਜ ਸਮਝੌਤੇ ਕਰਕੇ ਆ ਸਾਰਾ ਕੁਝ ਪਿਆਰ ਨਾਲ ਨਜਿੱਠ ਲਿਆ, ਉਹ ਵੀ ਮਾੜੇ। ਹੁਣ ਦੇਖੋ ਖਾਲਿਸਤਾਨ, ਅੱਜ ਵੀ ਤੁਸੀਂ ਗੁਰਦੁਆਰਾ ਸਾਹਿਬ ਤੁਸੀਂ ਪਿੱਛੇ ਦੇਖ ਲਿਓ, ਸਾਰੇ ਪਾਸੇ ਖਾਲਿਸਤਾਨ ਦੇ ਝੰਡੇ ਲੱਗੇ ਹੋਏ ਆ, ਠੀਕ ਆ ਕਿ ਨਹੀਂ?
ਨੇ ਆਪਣੀ ਟੀਮ ਕਵਰ ਕਰਕੇ ਆਈ ਹੈ ਜੀ ਆਪਣੇ ਆਪ।
ਕਵਰ ਕਰਕੇ ਤੁਹਾਡੀ ਵੀ ਟੀਮ ਸੀਗੀ, ਹੈ ਨਾ?
ਜੀ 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 ਜੀ।
ਯਾਨੀ ਕਿ ਬਿਨਾਂ ਵਜ੍ਹਾ ਤੋਂ ਮੁੱਦਾ ਬਣਾਉਣਾ ਇਹਨਾਂ ਨੇ, ਬਿਨਾਂ ਵਜ੍ਹਾ ਤੋਂ ਇਹ ਯਾਨੀ ਕਿ ਮੈਨੂੰ ਧੱਕ ਕੇ ਦੂਜੇ ਪਾਸੇ ਖੜਾ ਕਰਨਾ ਚਾਹੁੰਦੇ ਆ।
ਨਹੀਂ ਨਹੀਂ ਰਾਜਾ ਭਾਈ, ਤੁਹਾਡੇ ਬਾਰੇ ਲੋਕਾਂ ਨੂੰ ਪਤਾ, ਮਹਾਰਾਜ ਦੀ ਕਿਰਪਾ ਬਹੁਤ, ਚੜ੍ਹਦੀ ਕਲਾ 'ਚ ਸੇਵਾ ਕਰ।
ਨਹੀਂ ਚਲੋ ਮੈਂ ਇਹ ਨਹੀਂ ਕਹਿੰਦਾ ਅਸੀਂ ਹੈ ਹੀ ਨਹੀਂ, ਮੈਂ ਕਹਿੰਦਾ ਵੀ ਅਸੀਂ ਕੁਛ ਵੀ ਨਹੀਂ ਹੈਗੇ, ਪਰ ਇਹ ਯਾਨੀ ਕਿ ਧੱਕ ਕੇ ਮੈਨੂੰ ਦੂਜੇ ਪਾਸੇ ਲਾਈਨ 'ਚ ਖੜਾ ਕਰਨਾ ਚਾਹੁੰਦੇ ਆ, ਤੇ ਮੈਂ ਕਹਿ ਦਿੰਦਾ ਵੀ ਜੇ ਮੈਂ ਹੋ ਗਿਆ, ਤੁਸੀਂ ਜੋ ਕਰਨਾ ਕਰ ਲਓ। ਲੈ।
ਬਹੁਤ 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 ਧੰਨਵਾਦ ਬਾਬਾ ਜੀ ਤੁਹਾਡਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।